ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ Guru da banda channel ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੰਗਤ ਜੀ, ਸਾਖੀ ਨੂੰ ਪੂਰਾ ਸੁਣਿਆ ਕਰੋ, ਅੱਧੀ ਅਧੂਰੀ ਸਾਖੀ ਸੁਣਨ ਦਾ ਕੋਈ ਲਾਭ ਨਹੀਂ ਹੁੰਦਾ। ਸੋ ਇਸ ਕਰਕੇ ਸਾਖੀ ਨੂੰ ਪੂਰਾ ਐਂਡ ਤੱਕ ਸੁਣਿਆ ਕਰੋ ਅਤੇ ਸਾਖੀ ਦੇ ਬਾਰੇ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਆ ਕਰੋ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਗਲਤੀ ਹੁੰਦੀ ਹੈ ਤਾਂ ਅਸੀਂ ਉਸ ਗਲਤੀ ਨੂੰ ਸੁਧਾਰੀਏ ਅਤੇ ਅੱਗੇ ਤੋਂ ਹੋਰ ਨਵੀਆਂ ਤੇ ਸੋਹਣੀਆਂ ਤੋਂ ਸੋਹਣੀਆਂ ਸਾਖੀਆਂ ਲੈ ਕੇ ਆਪ ਜੀ ਦੇ ਲਈ ਹਾਜ਼ਰ ਹੋਈਏ। ਆਓ ਅੱਜ ਦੀ ਸਾਖੀ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਮੱਕਾ ਕਿਉਂ ਗਏ ਸਨ ਅਤੇ ਉੱਥੇ ਕੀ ਕੀ ਕੌਤਕ ਵਰਤਾਏ। ਆਓ ਇਸ ਬਾਰੇ ਆਪਾਂ ਗੱਲ ਕਰਦੇ ਹਾਂ। ਸਾਧ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਦੇ ਦੋ ਸਾਥੀ ਸਨ, ਇੱਕ ਭਾਈ ਬਾਲਾ ਅਤੇ ਦੂਸਰਾ ਭਾਈ ਮਰਦਾਨਾ। ਇੱਕ ਹਿੰਦੂ ਸੀ ਅਤੇ ਦੂਸਰਾ ਮੁਸਲਮਾਨ। ਇੱਕ ਦਿਨ ਭਾਈ ਮਰਦਾਨਾ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਹਿਣ ਲੱਗੇ ਕਿ ਪਾਤਸ਼ਾਹ ਜੀ, ਮੈਂ ਮੱਕਾ ਜਾਣਾ ਚਾਹੁੰਦਾ ਹਾਂ।
ਮੇਰਾ ਮੱਕਾ ਜਾਣ ਨੂੰ ਬੜਾ ਮਨ ਕਰਦਾ ਹੈ, ਬੜਾ ਹੀ ਮਨ ਲੋਚਦਾ ਹੈ। ਜੇਕਰ ਤੁਹਾਡਾ ਹੁਕਮ ਹੋਵੇ ਤਾਂ ਆਪਾਂ ਮੱਕਾ ਹੋ ਆਈਏ।
ਕਿਉਂਕਿ ਇੱਕ ਸੱਚਾ ਮੁਸਲਮਾਨ ਜਦੋਂ ਤੱਕ ਉਹ ਮੱਕਾ ਨਹੀਂ ਜਾਂਦਾ, ਉਦੋਂ ਤੱਕ ਉਹ ਸੱਚਾ ਮੁਸਲਮਾਨ ਨਹੀਂ ਕਹਾਉਂਦਾ। ਇਸ ਕਰਕੇ ਮੇਰੀ ਤਮੰਨਾ ਹੈ, ਮੇਰੀ ਇੱਛਾ ਹੈ ਕਿ ਆਪਾਂ ਮੱਕੇ ਚੱਲੀਏ। ਤਾਂ ਭਾਈ ਬਾਲੇ
ਭਾਈ ਮਰਦਾਨੇ ਦੀ ਇਹ ਗੱਲ ਸੁਣ ਕੇ
ਗੁਰੂ ਨਾਨਕ ਪਾਤਸ਼ਾਹ ਜੀ ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਮੱਕੇ ਵੱਲ ਚਾਲੇ ਪਾ ਦਿੰਦੇ ਹਨ। ਜਦੋਂ ਤੱਕ ਮੱਕਾ ਪਹੁੰਚਦੇ ਹਨ
ਤਾਂ ਉਦੋਂ ਤੱਕ ਸ਼ਾਮਾਂ ਪੈ ਜਾਂਦੀਆਂ ਹਨ।
ਨਾਨਕ ਪਾਤਸ਼ਾਹ ਜੀ ਉਦੋਂ ਤੱਕ ਬਹੁਤ ਜ਼ਿਆਦਾ ਥੱਕ ਜਾਂਦੇ ਹਨ ਅਤੇ ਉੱਥੇ ਮੱਕੇ ਵਿੱਚ ਹਾਜੀਆਂ ਦੇ ਲਈ ਬਣੇ ਹੋਏ ਆਰਾਮ ਘਰ ਵਿੱਚ ਆਰਾਮ ਕਰਨ ਲੱਗ ਜਾਂਦੇ ਹਨ ਅਤੇ ਆਪਣੇ ਪੈਰ ਮੱਕੇ ਦੇ ਵੱਲ ਕਰ ਲੈਂਦੇ ਹਨ ਅਤੇ ਆਰਾਮ ਕਰਨ ਲੱਗ ਜਾਂਦੇ ਹਨ। ਅਤੇ ਉੱਥੇ ਹਾਜੀਆਂ ਦੀ ਸੇਵਾ ਕਰਨ ਵਾਲਾ ਇੱਕ ਜਿਉਨ ਨਾਮ ਦਾ ਵਿਅਕਤੀ ਸੀ। ਜਦੋਂ ਉਸ ਦੀ ਨਜ਼ਰ ਗੁਰੂ ਨਾਨਕ ਪਾਤਸ਼ਾਹ ਜੀ ਤੇ ਪਈ
ਤਾਂ ਉਹ ਕੀ ਵੇਖਦਾ ਹੈ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਪੈਰ ਮੱਕੇ ਵੱਲ ਕੀਤੇ ਹੋਏ ਹਨ।
ਤਾਂ ਉਹ ਇਹ ਵੇਖ ਕੇ ਬੜਾ ਗੁੱਸੇ ਹੋਇਆ, ਕ੍ਰੋਧ ਵਿੱਚ ਆਉਂਦਾ ਹੈ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਮੱਕੇ ਵੱਲ ਪੈਰ ਕਰ ਰੱਖੇ ਹਨ। ਤਾਂ ਉਹ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਆ ਕੇ ਕਹਿਣ ਲੱਗਾ, ਤੁਸੀਂ ਕਿਹੋ ਜਿਹੇ ਇਨਸਾਨ ਹੋ, ਤੁਹਾਨੂੰ ਪਤਾ ਨਹੀਂ ਲੱਗਦਾ ਕਿ ਤੁਸੀਂ ਸਾਡੇ ਮੱਕੇ ਵੱਲ ਪੈਰ ਕਰਕੇ ਸੁੱਤੇ ਪਏ ਹੋ? ਕੀ ਤੁਹਾਨੂੰ ਜ਼ਰਾ ਵੀ ਸਮਝ ਨਹੀਂ ਹੈ? ਤੁਸੀਂ ਸਾਡੇ ਗੁਰੂ ਵੱਲ ਪੈਰ ਕਰਕੇ ਸੁੱਤੇ ਪਏ ਹੋ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਉਸ ਜਿਉਨ ਨੂੰ ਕਹਿਣ ਲੱਗੇ,
ਤੁਸੀਂ ਗੁੱਸਾ ਨਾ ਕਰੋ, ਮੈਂ ਜ਼ਿਆਦਾ ਥੱਕ ਗਿਆ ਸਾਂ, ਇਸ ਕਰਕੇ ਮੈਨੂੰ ਪਤਾ ਨਹੀਂ ਲੱਗਾ ਅਤੇ ਮੈਂ ਵੀ ਤੁਹਾਡੀ ਤਰ੍ਹਾਂ ਉਸ ਪਰਮਾਤਮਾ ਨੂੰ ਮੰਨਦਾ ਹਾਂ, ਇਸ ਲਈ ਤਾਂ ਮੈਂ ਇੱਥੇ ਚੱਲ ਕੇ ਆਪ ਆਇਆ ਹਾਂ। ਮੈਨੂੰ ਨਹੀਂ ਪਤਾ ਕਿ ਉਸ ਪਰਮਾਤਮਾ ਦਾ ਘਰ ਕਿੱਥੇ ਹੈ, ਉਹ ਪਰਮਾਤਮਾ ਕਿਹੜੀ ਦਿਸ਼ਾ ਵਿੱਚ ਵਸਦਾ ਹੈ, ਕਿਸ ਰੂਪ ਵਿੱਚ ਹੈ, ਪਰ ਤੁਹਾਨੂੰ ਤਾਂ ਪਤਾ ਹੈ ਕਿ ਖੁਦਾ ਦਾ ਘਰ ਕਿੱਧਰ ਹੈ, ਤਾਂ ਤੁਸੀਂ ਮੇਰੇ ਪੈਰ ਚੁੱਕ ਕੇ ਦੂਸਰੇ ਪਾਸੇ ਕਰ ਦੇਵੋ। ਤਾਂ ਉਹ ਜਿਉਣ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੱਲ ਸੁਣ ਕੇ ਕਹਿਣ ਲੱਗਾ, ਠੀਕ ਹੈ, ਤਾਂ ਤੁਹਾਡੇ ਪੈਰ ਮੈਂ ਦੂਸਰੇ ਪਾਸੇ ਕਰ ਦਿੰਦਾ ਹਾਂ। ਪਰ ਸਾਧ ਸੰਗਤ ਜੀ, ਜਿਵੇਂ ਹੀ ਉਸਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਪੈਰ ਦੂਸਰੀ ਦਿਸ਼ਾ ਵੱਲ ਘੁਮਾਏ, ਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਜਿੱਧਰ ਹੀ ਪੈਰ ਘੁਮਾਏ ਗਏ, ਮੱਕਾ ਵੀ ਨਾਲ ਨਾਲ ਘੁੰਮ ਕੇ ਉੱਧਰ ਹੀ ਆ ਜਾਂਦਾ ਸੀ।
ਸਾਧ ਸੰਗਤ ਜੀ, ਜਿਵੇਂ ਹੀ ਜਿਉਣ ਗੁਰੂ ਨਾਨਕ ਪਾਤਸ਼ਾਹ ਜੀ ਦੇ ਪੈਰ ਦੂਸਰੀ ਦਿਸ਼ਾ ਵਿੱਚ ਘੁਮਾਉਂਦਾ ਹੈ ਤਾਂ ਮੱਕਾ ਵੀ ਨਾਲ ਨਾਲ ਹੀ ਘੁੰਮਦਾ ਜਾਂਦਾ ਹੈ। ਜਦ ਜਿਉਣ ਇਹ ਦੇਖਦਾ ਹੈ ਕਿ ਮੈਂ ਜਿਵੇਂ ਹੀ ਇਸ ਸਾਧੂ ਦੇ ਪੈਰ ਦੂਸਰੀ ਤਰਫ ਘੁਮਾਏ ਹਨ ਤਾਂ ਮੱਕਾ ਵੀ ਉਵੇਂ ਹੀ ਘੁੰਮਦਾ ਜਾ ਰਿਹਾ ਹੈ, ਤਾਂ ਉਸ ਨੂੰ ਸਮਝ ਆ ਜਾਂਦੀ ਹੈ ਕਿ ਇਹ ਸਾਧੂ ਕੋਈ ਆਮ ਆਦਮੀ ਨਹੀਂ ਹੈ, ਆਮ ਸਾਧੂ ਨਹੀਂ ਹੈ, ਇਹ ਤਾਂ ਕੋਈ ਜ਼ਰੂਰ ਪਹੁੰਚਿਆ ਹੋਇਆ ਸਾਧੂ ਹੈ, ਇਸ ਦੀ ਤਾਂ ਕੋਈ ਵੱਡੀ ਹੀ ਕਮਾਈ ਕੀਤੀ ਹੋਈ ਹੈ ਅਤੇ ਮਨ ਵਿੱਚ ਸੋਚਦਾ ਹੈ ਕਿ ਇਹ ਤਾਂ ਕੋਈ ਪਰਮਾਤਮਾ ਦਾ ਹੀ ਰੂਪ ਹੈ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਢਹਿ ਕੇ ਮਾਫੀ ਮੰਗਣ ਲੱਗਾ ਕਿ ਪਾਤਸ਼ਾਹ ਜੀ, ਕਿ ਉਸ ਰੱਬ ਦੇ ਬੰਦੇ, ਮੈਨੂੰ ਮਾਫ ਕਰ ਦੇ, ਮੈਂ ਤੁਹਾਨੂੰ ਪਹਿਚਾਣਿਆ ਨਹੀਂ, ਤੁਸੀਂ ਕੌਣ ਹੋ? ਤਾਂ ਗੁਰੂ ਨਾਨਕ ਪਾਤਸ਼ਾਹ ਜੀ ਉਸ ਦੀ ਇਹ ਗੱਲ ਸੁਣ ਕੇ ਕਹਿਣ ਲੱਗੇ ਕਿ ਹੇ ਰੱਬ ਦੇ ਬੰਦਿਆ, ਪਰਮਾਤਮਾ ਇੱਕ ਦਿਸ਼ਾ ਵਿੱਚ ਹੀ ਵਾਸ ਨਹੀਂ ਕਰਦਾ ਹੈ, ਉਹ ਤਾਂ ਚਾਰੇ ਪਾਸੇ ਹੀ ਵਸਦਾ ਹੈ, ਕਣ ਕਣ ਦੇ ਵਿੱਚ ਵਸਦਾ ਹੈ, ਹਰ ਇੱਕ ਜੀਅ ਦੇ ਵਿੱਚ ਵਸਦਾ ਹੈ। ਜਿੱਥੇ ਵੀ ਕਿੱਥੇ ਵੇਖੋਗੇ, ਰੱਬ ਤਾਂ ਉੱਥੇ ਹੀ ਵਸਦਾ ਹੈ। ਪਰਮਾਤਮਾ ਤਾਂ ਸਾਡੇ ਦਿਲਾਂ ਦੇ ਵਿੱਚ ਰਾਜ ਕਰਦਾ ਹੈ, ਪਰ ਸਾਨੂੰ ਸਿਰਫ ਉਸ ਨੂੰ, ਉਸ ਪਰਮਾਤਮਾ ਨੂੰ ਅੰਦਰਲੀ ਅੱਖ ਦੇ ਨਾਲ ਵੇਖਣ ਦੀ ਲੋੜ ਹੈ। ਸਾਨੂੰ ਤਾਂ ਬਸ ਉਸ ਪਰਮਾਤਮਾ ਨੂੰ ਯਾਦ ਕਰਨ ਦੀ ਲੋੜ ਹੈ। ਜਿਵੇਂ ਜਿਵੇਂ ਹੀ ਅਸੀਂ ਉਸ ਪਰਮਾਤਮਾ ਨੂੰ ਯਾਦ ਕਰਾਂਗੇ, ਤਿਵੇਂ ਤਿਵੇਂ ਹੀ ਅਸੀਂ ਉਸ ਪਰਮਾਤਮਾ ਦੇ ਨੇੜੇ ਹੁੰਦੇ ਜਾਵਾਂਗੇ। ਉਸ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰਿਆ ਕਰੋ, ਉਸ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰਿਆ ਕਰੋ। ਸਾਧ ਸੰਗਤ ਜੀ, ਸਾਨੂੰ ਉਹ ਕੰਮ ਕਰਨੇ ਚਾਹੀਦੇ ਜਿਹੜੇ ਜਿਹੜੇ ਸਾਡੇ ਗੁਰੂ ਨੂੰ ਚੰਗੇ ਲੱਗਦੇ ਹਨ, ਜਿਹੜੇ ਸਾਡੇ ਗੁਰੂ ਨੂੰ ਭਾਉਂਦੇ ਹਨ। ਸੋ ਸਾਨੂੰ ਕਦੇ ਵੀ ਕੋਈ ਮਾੜਾ ਕਰਮ ਨਹੀਂ ਕਰਨਾ ਚਾਹੀਦਾ। ਹਮੇਸ਼ਾ ਹੱਕ ਸੱਚ ਦੀ ਕਮਾਈ ਕਰਨੀ ਚਾਹੀਦੀ ਹੈ ਅਤੇ ਲੋੜਵੰਦਾਂ ਦੀ ਸੇਵਾ ਜ਼ਰੂਰ ਕਰਨੀ ਚਾਹੀਦੀ ਹੈ। ਸੋ ਅੱਜ ਦੀ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।